ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਚੈਨਲ Weather Updates Today ਦੇਖ ਰਹੇ ਹੋ ਜੀ। ਰਾਤ ਦੇ ਮੌਸਮ ਦੀ ਜਾਣਕਾਰੀ ਲੈ ਕੇ ਹਾਜ਼ਰ ਹੋਏ ਹਾਂ ਕਿ ਅੱਜ ਰਾਤ ਜੋ ਪੰਜਾਬ ਦੇ ਵਿੱਚ ਇੱਕ ਮੀਂਹ ਦਾ ਸਪੈਲ ਲੱਗਣ ਜਾ ਰਿਹਾ ਹੈ, ਕਿਉਂਕਿ ਬੱਦਲਵਾਈ ਪੰਜਾਬ ਵੱਲ ਹੁਣ ਹੌਲੀ ਹੌਲੀ ਕੂਚ ਕਰ ਰਹੀ ਹੈ। ਤਗੜਾ ਮੀਂਹ ਦਾ ਸਪੈਲ ਦੇਖਣ ਨੂੰ ਮਿਲੇਗਾ। ਜਿਸ ਤਰੀਕੇ ਨਾਲ ਮੌਸਮ ਵਿਭਾਗ ਵੱਲੋਂ ਅਲਰਟ ਸੀ ਕਿ 21 ਅਤੇ 22 ਜੁਲਾਈ ਪੰਜਾਬ ਦੇ ਵਿੱਚ ਵੀ ਮੀਂਹ ਹੋਣ ਦੇ ਚਾਂਸ ਨੇ, ਤਾਂ ਉਹ ਲਗਭਗ ਹੁਣ ਬੱਦਲਵਾਈ ਪੰਜਾਬ ਦੇ ਨੇੜੇ ਆ ਚੁੱਕੀ ਹੈ। ਕਿਹੜੇ ਜ਼ਿਲ੍ਹੇ ਵਿੱਚ ਮੀਂਹ ਹੋਵੇਗਾ, ਕਦੋਂ ਹੋਵੇਗਾ, ਕਿਸ ਤਰੀਕੇ ਨਾਲ ਹੋਵੇਗਾ, ਸਾਰੀ ਜਾਣਕਾਰੀ ਇਸ ਵੀਡੀਓ ਰਾਹੀਂ ਸਾਂਝੀ ਕਰਾਂਗੇ। ਸਭ ਤੋਂ ਪਹਿਲਾਂ ਤਾਜ਼ਾ ਸੈਟਲਾਈਟ ਇਮੇਜ ਦੇਖੀ ਜਾਵੇ ਤਾਂ ਬੱਦਲਵਾਈ ਸਾਨੂੰ ਫਿਲਹਾਲ ਹਲਕੀ ਦਰਮਿਆਨੀ ਬਠਿੰਡਾ, ਮਾਨਸਾ ਦੇ ਇਲਾਕੇ ਤੋਂ ਥੋੜ੍ਹੀ ਬਹੁਤੀ ਮੁਕਤਸਰ ਦੇ ਇਲਾਕੇ ਵੱਲ ਵੱਧਦੀ ਹੋਈ ਦਿਖਾਈ ਦੇ ਰਹੀ ਹੈ। ਤਕੜਾ ਸਿਸਟਮ ਜਿਹੜਾ ਹਿਮਾਚਲ ਦੇ ਪਿੱਛੇ ਉੱਤਰਾਖੰਡ ਤੋਂ ਆਉਣਾ ਸ਼ੁਰੂ ਹੋ ਚੁੱਕਿਆ, ਜੋ ਪੰਜਾਬ ਵੱਲ ਕੂਚ ਕਰੇਗਾ। ਤੁਹਾਡੇ ਇਲਾਕੇ ਵਿੱਚ ਮੌਸਮ ਦੇ ਫਿਲਹਾਲ ਮੌਜੂਦਾ ਹਾਲਾਤ ਕੀ ਹਨ, ਕਮੈਂਟ ਕਰਕੇ ਦੱਸ ਦਿਓ। ਪਿੰਡ, ਜ਼ਿਲ੍ਹੇ, ਸ਼ਹਿਰ ਦਾ ਨਾਮ ਵੀ ਲਿਖ ਦਿਓ। ਚੈਨਲ ਤੇ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ, ਚੈਨਲ ਸਬਸਕ੍ਰਾਈਬ ਕਰਿਓ ਨਾ ਨਾ ਭੁੱਲਿਓ, ਤਾਂ ਕਿ ਤੁਸੀਂ ਕਿਤੇ ਆਉਂਦੀ ਜਾਣਕਾਰੀਆਂ ਮਿਸ ਨਾ ਕਰ ਦਿਓ। ਗੱਲ ਕੀਤੀ ਜਾਵੇ ਤਾਂ ਇਹ ਸਿਸਟਮ ਜਿਹੜਾ ਬਣਦਾ ਹੋਇਆ ਸਾਨੂੰ ਪੂਰਬੀ ਹਿੱਸੇ ਤੋਂ ਦਿਖਾਈ ਦੇ ਰਿਹਾ ਹਿਮਾਚਲ ਵੱਲੋਂ, ਇਹ ਕਾਫੀ ਤਗੜਾ ਸਿਸਟਮ ਹੈ। ਲਗਭਗ ਇਹ ਆਪਾਂ ਕਹੀਏ ਤਾਂ ਰਾਤ 11-12 ਵਜੇ ਤੋਂ ਇਸ ਦੀ ਹੱਦ ਪੰਜਾਬ ਦੇ ਵਿੱਚ ਐਂਟਰੀ ਤੈਅ ਹੈ। ਖਾਸ ਤੌਰ ਤੇ ਇਹ ਉੱਤਰੀ ਪੰਜਾਬ ਤੋਂ ਗੁਰਦਾਸਪੁਰ ਤੋਂ ਐਂਟਰੀ ਲਵੇਗਾ, ਜਿਸ ਦੇ ਨਾਲ ਪਠਾਨਕੋਟ, ਗੁਰਦਾਸਪੁਰ, ਹੁਸ਼ਿਆਰਪੁਰ ਅਤੇ ਨਵਾਂਸ਼ਹਿਰ ਸਭ ਤੋਂ ਪਹਿਲਾਂ ਇਸ ਦੇ ਚਪੇਟ ਵਿੱਚ ਆਉਂਦੇ ਦਿਖਾਈ ਦੇ ਰਹੇ ਨੇ। ਫਿਰ ਹੌਲੀ ਹੌਲੀ ਨਵਾਂਸ਼ਹਿਰ, ਬਲਾਚੌਰ, ਅਨੰਦਪੁਰ ਸਾਹਿਬ, ਨੰਗਲ, ਰੂਪਨਗਰ ਜ਼ਿਲ੍ਹੇ ਦਾ ਬਹੁਤ ਸਾਰਾ ਹਿੱਸਾ, ਰੂਪਨਗਰ ਸ਼ਹਿਰ ਦਾ ਜੀ, ਕੀਰਤਪੁਰ ਸਾਹਿਬ ਹੋ ਗਿਆ। ਫਿਰ ਹੌਲੀ ਹੌਲੀ ਮੋਹਾਲੀ ਵੱਲ ਇਸ ਦੀ ਐਂਟਰੀ ਦਿਖਾਈ ਦੇ ਰਹੀ ਹੈ। ਫਿਰ ਬਲਾਚੌਰ ਤੋਂ ਰਾਹੋਂ, ਨਵਾਂ ਸ਼ਹਿਰ ਦੀ ਬੈਲਟ ਜਿਹੜੀ ਹੈ, ਇਹਦੇ ਵਿੱਚ ਵੀ ਤਕੜਾ ਮੀਂਹ ਦਾ ਸਪੈਲ ਦੇਖਣ ਨੂੰ ਮਿਲ ਸਕਦਾ ਹੈ। ਫਿਰ ਅਗਰ ਉੱਪਰ ਜਾਈਏ ਤਾਂ ਹੁਸ਼ਿਆਰਪੁਰ ਤੋਂ ਜਲੰਧਰ, ਕਪੂਰਥਲੇ ਦੇ ਵਿਚਕਾਰ ਅਤੇ ਕਪੂਰਥਲੇ, ਜਲੰਧਰ ਤੋਂ ਗੁਰਦਾਸਪੁਰ ਦੇ ਵਿਚਕਾਰ ਮੀਂਹ ਦੀ ਸੰਭਾਵਨਾ ਜ਼ਿਆਦਾ ਹੈ। ਅੰਮ੍ਰਿਤਸਰ ਦੇ ਕੁਛ ਕੁ ਇਲਾਕੇ ਵਿੱਚ ਵੀ ਬੱਦਲਵਾਈ ਸਾਨੂੰ ਦੇਖਣ ਨੂੰ ਮਿਲ ਸਕਦੀ ਹੈ। ਸਵੇਰ ਦੇ ਸਮੇਂ ਮੀਂਹ ਹੋਣ ਦੇ ਚਾਂਸ ਬਣਦੇ ਹੋਏ ਦਿਖਾਈ ਦੇ ਰਹੇ ਨੇ। ਹੌਲੀ ਹੌਲੀ ਸਵੇਰ ਦੇ ਸਮੇਂ ਅਗਰ ਗੱਲ ਕੀਤੀ ਜਾਵੇ ਤਾਂ 8 ਕੁ ਵਜੇ ਤੱਕ ਇਹ ਬੱਦਲਵਾਈ ਲੁਧਿਆਣੇ ਨੂੰ ਕਵਰ ਕਰ ਲਵੇਗੀ। ਕਪੂਰਥਲਾ, ਜਲੰਧਰ, ਮੋਹਾਲੀ, ਫਤਿਹਗੜ੍ਹ ਸਾਹਿਬ, ਪਟਿਆਲਾ, ਇਹਨਾਂ ਇਲਾਕਿਆਂ ਵਿੱਚ ਇਸ ਦੇ ਚਾਂਸ ਸਵੇਰ ਦੇ ਸਮੇਂ ਖਾਸ ਤੌਰ ਤੇ 4 ਤੋਂ 5 ਵਜੇ ਤੜਕੇ ਦੇ ਨੇੜੇ ਤੇੜੇ ਬਣਦੇ ਹੋਏ ਦਿਖਾਈ ਦੇ ਰਹੇ ਨੇ। ਅੱਜ ਰਾਤ ਹੁਮਸ ਜਾਂ ਫਿਰ ਕਹਿ ਲਈਏ ਗਰਮੀ ਦਾ ਮਾਹੌਲ ਥੋੜ੍ਹਾ ਜਿਹਾ ਜ਼ਿਆਦਾ ਬਣਦਾ ਹੋਇਆ ਦਿਖਾਈ ਦੇ ਰਿਹਾ, ਕਿਉਂਕਿ ਮੀਂਹ ਤੋਂ ਪਹਿਲਾਂ ਜੋ ਹਿਊਮਿਡਿਟੀ ਆ ਜਾਂਦੀ ਹੈ, ਜੋ ਮਾਹੌਲ ਇੱਕ ਗਰਮੈਸ਼ ਦਾ ਬਣਨਾ ਸ਼ੁਰੂ ਹੋ ਜਾਂਦਾ, ਉਹ ਚਾਂਸ ਹੁਣ ਲਗਭਗ ਸ਼ਾਮ 5 ਵਜੇ ਤੋਂ ਬਣਨੇ ਸ਼ੁਰੂ ਹੋ ਚੁੱਕੇ ਨੇ, ਜੋ ਕਿ ਇੱਕ ਤਗੜੇ ਮੀਂਹ ਦਾ ਸੰਕੇਤ ਹਨ। ਬਾਕੀ ਕੋਈ ਨਵੀਂ ਅਜਿਹੀ ਅਪਡੇਟ ਆਈ ਜਿਹੜੀ ਤੁਹਾਨੂੰ ਦੱਸਣੀ ਜ਼ਰੂਰੀ ਹੋਈ, ਉਹ ਜਾਣਕਾਰੀ ਵੀ ਸਾਂਝੀ ਕਰਾਂਗੇ। ਉਦੋਂ ਤੱਕ ਬਣੇ ਰਹੋ ਚੈਨਲ ਦੇ ਉੱਪਰ, ਚੈਨਲ ਸਬਸਕ੍ਰਾਈਬ ਕਰਕੇ ਬੈਲ ਆਈਕਨ ਪ੍ਰੈਸ ਕਰੋ। ਮਿਲਦੇ ਅਗਲੀ ਜਾਣਕਾਰੀ ਲੈ ਕੇ ਜਲਦ। ਧੰਨਵਾਦ ਸਾਰੇ ਦਰਸ਼ਕ ਵੀਰ ਭੈਣ ਭਰਾਵਾਂ ਦਾ।